ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube KINGRA DAIRY FARM ਤੇ। ਜਿਹੜੇ ਜਿਹੜੇ ਵੀਰ ਮੇਰੇ ਚੈਨਲ ਦੇਖਦੇ ਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਇਦਾਂ ਦੀ ਵੀਡੀਓ ਬਣਾਉਣ ਵਾਸਤੇ ਸੰਪਰਕ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਸੋਲਾਂ ਚੌਂਤੀ ਤਿੰਨ ਸੌ ਤੇਈ, ਪਚਾਨਵੇਂ ਜ਼ੀਰੋ ਸੋਲਾਂ ਚੌਂਤੀ ਤਿੰਨ ਸੌ ਤੇਈ। ਅੱਜ ਫੇਰ ਮੇਰੇ ਆਪਣੇ ਪਿੰਡ ਭਾਈ ਰੂਪਾ ਵਿੱਚ ਪਹੁੰਚੇ ਆ। ਬਾਈ ਕੋਲੇ ਬੈੜਾ ਦੂਜਾ ਸੂਆ ਸੂੰਦੀ ਆ। ਪਹਿਲਾਂ ਬਾਈ ਜੀ ਤੋਂ ਨਾਮ ਤੇ ਐਡਰੈਸ ਪੁੱਛਾਂਗੇ, ਫਿਰ ਬੈੜ ਬਾਰੇ ਜਾਣਕਾਰੀ ਲੈ ਕੇ ਦੱਸਦੇ ਹਾਂ। ਪਿਛਲੇ ਸੂਏ ਕਿੰਨਾ ਦੁੱਧ ਦਿੱਤਾ, ਘਰੇਲੂ ਬੈੜ ਆ, ਕੋਈ ਕਾਰੋਬਾਰ ਹੀ ਨਹੀਂ। ਬਾਕੀ ਤੁਹਾਡੇ ਸਾਹਮਣੇ ਸਾਰਾ ਕੁਝ ਖੋਲ ਕੇ ਦੱਸ ਦੇਣਾ। ਹਾਂਜੀ ਬਾਈ, ਸਾਹਮਣੇ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਆਪਣਾ ਨਾਮ ਤੇ ਐਡਰੈਸ ਸੁਣਾ ਦਿਓ।
ਨਾਮ ਮੇਰਾ ਸਤਨਾਮ ਹੈ ਜੀ।
ਹਾਂਜੀ।
ਪਿੰਡ ਮੇਰਾ ਭਾਈ ਰੂਪਾ ਹੈ, ਜ਼ਿਲ੍ਹਾ ਬਠਿੰਡਾ ਹੈ, ਤਹਿਸੀਲ ਫੂਲ ਹੈ, ਰਿਹਾਇਸ਼ ਕਾਲੇ ਬਾਗ ਰੋਡ ਹੈ।
ਹਾਂਜੀ। ਕਾਲੇ ਬਾਗ ਵਾਲੇ ਰੋਡ ਦੇ ਉੱਤੇ ਆਪਣਾ ਮਕਾਨ ਆ।
ਹਾਂਜੀ।
ਮੋਬਾਈਲ ਨੰਬਰ ਕਿੰਨਾ ਜੀ?
ਚੁਰਾਸੀ ਦੋ ਸੌ ਉਨਾਸੀ ਅਠਵੰਜਾ ਛੇ ਸੌ ਚੁਰਾਨਵੇਂ ਜੀ।
ਇੱਕ ਵਾਰੀ ਫੇਰ ਬੋਲਿਓ ਨੰਬਰ।
ਨ- ਨੰਬਰ ਚੁਰਾਸੀ ਦੋ ਸੌ ਉਨਾਸੀ ਅਠਵੰਜਾ ਛੇ ਸੌ ਚੁਰਾਨਵੇਂ।
ਠੀਕ ਹੈ, ਬਾਈ ਦਾ ਨੰਬਰ ਆ ਸਕਰੀਨ ਤੇ ਲਾਵਾਂਗੇ। ਇਹ ਬੈੜ ਕਿਹੜਾ ਸੂਆ ਸੂੰਦੀ ਆ ਤੁਹਾਡੇ ਕੋਲ?
ਇਹ ਦੂਜਾ ਸੂਆ ਸੂਆਂ ਦੀ ਸੂੰਦੀ ਹੈ ਜੀ। ਪਹਿਲਾ ਸੂਆ ਮੇਰੇ ਘਰੇ ਸੂਈ ਹੈ, ਪਹਿਲਾਂ ਵੀ ਸੂਈ ਹੈ।
ਜਾਣੀ ਕਾਰੋਬਾਰ ਤਾਂ ਨਹੀਂ ਕਰਦੇ?
ਕਾਰੋਬਾਰ ਕੋਈ ਨਹੀਂ ਕਰਦੇ, ਘਰੇਲੂ ਆ, ਘਰ ਦੀ ਵਹਿੜ ਹੈ।
ਘਰ ਦੀ ਬੈੜ।
ਹਾਂ।
ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਇਹਨੇ?
ਸਤਾਰਾਂ ਸੋਲਾਂ ਸਤਾਰਾਂ ਲੀਟਰ ਇਹਨੇ ਅਸੀਂ ਚੋਇਆ ਜੀ।
ਪਿਛਲੇ ਸੂਏ?
ਹਾਂਜੀ।
ਦੇਖੋ ਜੀ, ਸੋਲਾਂ ਸਤਾਰਾਂ ਲੀਟਰ ਪਹਿਲੇ ਸੂਏ ਦੁੱਧ ਕੱਢਿਆ ਹੋਇਆ ਨੇ। ਤੇ ਬਾਕੀ ਹੁਣ ਸੂਣ ਚ ਕਿੰਨੇ ਦਿਨ ਰਹਿੰਦੇ ਆ?
ਇਹ ਲੈ ਜੂ ਜੀ ਪੰਜ ਸੱਤ ਦਸ ਦਿਨ ਵੀ ਲੈ ਜੇ, ਉੱਤੋਂ ਦੇ ਲੈ ਜਾਂਦਾ ਪਸ਼ੂ, ਕਈ ਨਾ ਦਸ ਦਿਨ ਤਾਂ ਤੇ ਰਹਿੰਦੇ ਰਹਿੰਦੇ ਆ ਜੀ।
ਹਾਂਜੀ।
ਹਾਂ।
ਦਸ ਦਿਨ ਬਾਈ ਕਹਿੰਦਾ ਰਹਿੰਦੇ ਆ, ਢਿੱਲਾਂ ਢੁੱਲਾਂ ਪਈਆਂ। ਬਾਕੀ ਠੰਡੀ ਸੀਲ ਆ ਪੂਰੀ?
ਠੰਡੀ ਸੀਲ ਹੈ, ਕੋਲੇ ਵੇਖ ਲਓ, ਤੁਹਾਡੇ ਸਾਹਮਣੇ ਆ ਚੀਜ਼, ਠੀਕ ਹੈ ਨਾ।
ਹਾਂਜੀ, ਬਾਕੀ ਥਣ ਲੇਵਾ ਬਹੁਤ ਸੋਹਣਾ ਲੱਗਿਆ ਤੇ ਪਿਓਰ ਐਚ ਐਫ ਬੋਦੀ ਵਾਲੀ ਵਹਿੜ ਆ, ਕਿਸੇ ਵੀ ਕਿਸਮ ਦੀ ਕੋਈ ਘਾਟ ਨਹੀਂ ਹੈਗੀ ਜਿਵੇਂ ਆਪਾਂ ਕਹਿੰਦੇ ਨੇ। ਬਾਕੀ ਤੁਹਾਨੂੰ ਤੋਰਾ ਦਿਖਾਉਂਦੇ ਆ, ਇੱਕ ਵਾਰ ਤੋਰ ਕੇ ਦਿਖਾਓ। ਹਾਂਜੀ, ਇੱਕ ਵਾਰ ਫਿਰ ਦਾ ਥਣ ਲੇਵੇ ਦੇ ਦਰਸ਼ਨ ਕਰੋ। ਫਾੜੀ ਵਾਲਾ ਲੇਵਾ, ਇਹ ਥਣਾਂ ਨੂੰ ਲੇਵੇ ਨੂੰ ਮਾਨੇ ਮਸਟੈਸ਼ ਬਹੁਤ ਘੱਟ ਹੁੰਦੀ ਹੈ। ਤੇ ਬਾਕੀ ਹਲੇ ਢਿੱਲੇ ਢੁੱਲਾਂ ਬਹੁਤ ਪਈਆਂ ਬੈੜ ਦੇ, ਦਸ ਬਾਰਾਂ ਲੈ ਦਿਨ ਲੈ ਜਾਣੇ ਆ ਜੀ। ਹੁਣ ਤੁਸੀਂ ਕਿੰਨੀ ਉਮੀਦ ਕਰਦੇ ਹੋ ਤੇ ਅਗਲੇ ਸੂਏ ਵਾਸਤੇ ਕਿੰਨਾ ਦੁੱਧ ਕੱਢ ਦੂ?
ਦੁੱਧ ਜੀ ਵੀਹ ਤੋਂ ਪਲੱਸ ਤਾਂ ਜਾਊਗੀ ਜੀ।
ਜਾਊਗੀ?
ਹਾਂ, ਪਹਿਲੇ ਸੂਏ ਜਦੋਂ ਇਹਨਾਂ ਸੂਏ ਕੱਢਤਾ ਵੀਹ ਤੋਂ ਉੱਤੇ ਸਕਦੀ ਜਾਵੇ।
ਹਾਂ, ਤੇ ਬਾਕੀ ਖਾਣ ਪੀਣ ਨੂੰ ਖੁੱਲੀ ਆ?
ਖਾਣ ਪੀਣ ਨੂੰ ਜਿਹੜਾ ਕੋਈ ਮਰਜ਼ੀ ਸਿੱਟ ਦੋ, ਕੋਈ ਐ ਨਹੀਂ ਖਾ ਖੱਪ।
ਵੱਡੀ ਗੱਲ ਤਾਂ ਬਈ ਇਹ ਹੁੰਦੀ ਆ ਵੀ ਜੇ ਪਸ਼ੂ ਨੂੰ ਖਾਣ ਪੀਣ ਨੂੰ ਖੁੱਲਾ ਹੋਵੇ ਨਾ, ਬਾਕੀ ਸੇਵਾ ਦੁੱਧ ਹੁੰਦਾ।
ਹਾਂ, ਕੋਈ ਪੱਠਿਆਂ ਦੇ ਨਹੀਂ ਕੋਈ। ਹਾਂ, ਹਾਂਜੀ।
ਇਸੇ ਬੈੜ ਤੋਂ ਆਪਾਂ
ਜੇ ਪਾਉਂਗੇ ਤਾਂ ਲਵਾਂ, ਜੇ ਪਾਉਂਗੇ ਤਾਂ ਲੈ ਲਾਂਗੇ, ਨਹੀਂ ਠੀਕ ਹੈ।
ਬਾਰਾਂ ਲੀਟਰ ਦੀ ਵੀ ਰੱਖ ਸਕਦੇ ਆ। ਹਾਂਜੀ, ਤੇ ਜੇ ਚੰਗੀ ਸੇਵਾ ਕਰਾਂਗੇ ਤਾਂ ਨਾ ਵੀਹ ਤਾਂ ਅਠਾਰਾਂ ਤਾਂ ਮਾਮੂਲੀ ਗੱਲ ਆ ਅੱਜ ਕੱਲ੍ਹ ਅਮਰੀਕਨ ਵਹਿੜਾਂ। ਬਾਕੀ ਜਿੰਨਾ ਇਹਨਾਂ ਨੂੰ ਪਾਈ ਜਾਂਦੇ ਉਹਨਾਂ ਇਹ ਕੱਢੀ ਜਾਂਦੀਆਂ। ਤੇ ਇਹਦਾ ਲੈਣ ਦੇਣ ਜਾਂ ਰੇਟ ਕਿੰਨਾ ਕਰੋਗੇ?
ਲੈਣ ਦੇਣ ਪਝੱਤਰ ਹਜ਼ਾਰ ਰੁਪਏ ਕਰਦੇ ਜੀ।
ਉਹ ਤੋਂ ਮਾੜੀ ਮੋਟੀ ਛੋਟ ਹੋ ਜੂ?
ਹਾਂ, ਕਰ ਦਾਂਗੇ।
ਜੀ, ਪਝੱਤਰ ਹਜ਼ਾਰ ਤੋਂ ਛੋਟ ਹੋ ਜੂ ਬਾਈ ਜੀ ਕਹਿੰਦੇ। ਬਾਕੀ ਵੈੜ ਫਿਰ ਤੁਹਾਨੂੰ ਕੋਈ ਦਰਸ਼ਨ ਕਰਾਉਣੇ ਬੋਦੀ ਦੀ। ਜਿਹੜੀ ਵੈੜ ਆ ਛੋਟੇ ਕੰਨ ਦੀ ਆ, ਪਿਓਰ ਐਚ ਐਫ ਆ, ਜਿਹੜੀਆਂ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ। ਤੇ ਬਾਕੀ ਸ਼ਾਈਨਿੰਗ ਵਗੈਰਾ ਬਹੁਤ ਆ ਵੈੜ ਦੇ ਵਿੱਚ, ਚਮਕ ਦਮਕ। ਤੇ ਬਾਕੀ ਵੈੜ ਦਾ ਸੂਆ ਵੀ ਦੂਜਾ ਹੀ ਆ ਬਾਈ। ਗੱਲ ਹੁੰਦੀ ਪਤਲੇ ਪੱਟ ਦੀ ਆ, ਜਿਹਨੇ ਇਹ ਦੁੱਧ ਵਾਲੀਆਂ ਨਿਸ਼ਾਨੀਆਂ ਹੁੰਦੀਆਂ ਇਹਨਾਂ ਵੈੜਾਂ ਦੇ ਵਿੱਚ। ਬਾਈ ਜੀ ਦਾ ਨੰਬਰ ਸਕਰੀਨ ਤੇ ਲਾਵਾਂਗੇ। ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ। ਕਾਲੇ ਭਾਈ ਰੂਪਾ ਤੋਂ ਕਾਲੇ ਬਾਗ ਗੁਰਦੁਆਰਾ ਸਾਹਿਬ ਆ ਸਾਡੇ ਇੱਧਰ, ਉਸ ਰੋਡ ਤੇ ਇਹਨਾਂ ਦਾ ਮਕਾਨ ਆ। ਬਾਕੀ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਤੁਸੀਂ ਬਾਈ ਤੋਂ ਲੋਕੇਸ਼ਨ ਦਾ ਪਤਾ ਕਰ ਸਕਦੇ ਹੋ। ਆਪਣਾ ਰੇਟ ਮੁਕੱਰਰ ਕਰਕੇ ਇੱਥੇ ਆ ਕੇ ਕੋਲੇ ਦੇਖ ਕੇ ਫਿਰ ਸੌਦਾ ਕਰੋ। ਓਕੇ ਬਾਏ, ਸਤਿ ਸ਼੍ਰੀ ਅਕਾਲ।